ਸਾਰੇ ਵਰਗਾਂ ਦੇ ਤੁਸੀਂ ਇਕੱਤਰ ਹੋਏ ਹੋ। ਮੇਰੀਆਂ ਭੈਣਾਂ, ਸਤਿਕਾਰਯੋਗ ਬੀਬੀਆਂ ਬਹੁਤ ਵੱਡੀ ਤਾਦਾਦ 'ਚ ਨੇ। ਨਗਰ ਦੇ ਸਰਪੰਚ ਸਾਹਿਬ ਗੁਰਮੇਲ ਸਿੰਘ ਜੀ, ਇਹਨਾਂ ਦਾ ਵੀ ਸ਼ੁਕਰੀਆ। ਸੁਰਿੰਦਰ ਸਿੰਘ ਧੀਮਾਨ ਸਾਹਿਬ, ਜੋ ਇਲੈਕਸ਼ਨ ਲੜਦੇ ਨੇ ਕਾਂਗਰਸ ਦੇ ਸੁਨਾਮ ਤੋਂ, ਇਹਨਾਂ ਦਾ ਵੀ ਧੰਨਵਾਦ। ਸਰਦਾਰ ਸੁਰਿੰਦਰਪਾਲ ਸਿੰਘ ਜੀ ਸਿਵਿਆ, ਜ਼ਿਲ੍ਹਾ ਕਾਂਗਰਸ ਕਮੇਟੀ ਪ੍ਰਧਾਨ ਸੰਗਰੂਰ ਔਰ ਐਕਸ ਐਮਐਲਏ, ਇਹਨਾਂ ਦਾ ਵੀ ਸ਼ੁਕਰੀਆ। ਦੋਸਤੋ, ਮੈਂ ਜਦੋਂ ਆਇਆ ਹੀ ਨਾ ਇੱਥੇ, ਤੇ ਹੁਣ ਉਹ ਮੈਨੂੰ ਦਿਸਦੇ ਨੇਗੇ, ਬਹੁਤ ਵਧੀਆ ਬਜ਼ੁਰਗ। ਉਹ ਕਹਿੰਦੇ, "ਇੱਧਰ ਆ, ਉਹ ਕਿਤੇ ਮਾਨ ਵਾਲੀ ਨਾ ਕਰੀਂ, ਮੁੜ ਕੇ ਮਿਲਣ ਆ ਜੀਂ।" ਮੈਂ ਕਿਹਾ ਜੀ ਕੋਸ਼ਿਸ਼ ਕਰੂੰਗਾ, ਮਿਲਣ ਆਊਂਗਾ। ਫਿਰ ਆ ਹੁਣੇ ਝੰਡਾ ਸਿੰਘ ਆਇਆ। ਝੰਡਾ ਸਿੰਘ ਕਹਿੰਦਾ, "ਝੂਠ ਨਾ ਬੋਲੀਂ ਕੋਈ, ਗਲਤ ਨਾ ਵਾਅਦਾ ਕਰੀਂ, ਤੇ ਨਾਲੇ ਆ ਜੀਂ ਮੁੜ ਕੇ।" ਅਸਲ 'ਚ ਕਹਾਣੀ ਕੀ ਹੋਈ ਆ ਕਿ ਆਹ ਜਿਹੜੇ ਅਸੀਂ ਚਿੱਟੇ ਕੱਪੜੇ ਪਾਏ ਆ, ਇਹਦਾ ਨਾ ਲੋਕਾਂ 'ਚ ਭਰੋਸਾ ਉੱਠਿਆ ਹੋਇਆ। ਕੁਝ ਸਮੇਂ ਤੋਂ ਸਾਡੇ ਲੀਡਰਾਂ ਨੇ ਆਪਣੇ ਵੋਟਰਾਂ ਦੇ ਨਾਲ ਐਵੇਂ ਹੀ ਵਾਅਦਾ ਖਿਲਾਫੀ ਕੀਤੀ ਹੈ। ਗੱਲਾਂ ਵੱਡੀਆਂ ਵੱਡੀਆਂ ਕਰਕੇ ਮੁੜ ਕੇ ਕਰ ਨਾ ਸਕੇ ਔਰ ਵਾਪਸ ਆਣ ਕੇ ਲੋਕਾਂ ਦੇ ਨਾਲ ਦੁਬਾਰਾ ਉਹਨਾਂ ਦੀ ਕਚਹਿਰੀ 'ਚ ਮੁੜ ਕੇ, ਕਿਉਂਕਿ ਜਦੋਂ ਤੁਸੀਂ ਕੰਮ ਨਹੀਂ ਕਰ ਸਕਦੇ ਫਿਰ ਥੋੜ੍ਹੀ ਸੰਗ ਵੀ ਆਉਂਦੀ ਹੈ ਵੀ ਕੀ ਮੂੰਹ ਲੈ ਕੇ ਜਾਊਂਗਾ। ਕੁਝ ਇਹ ਵੀ ਰੁਝਾਨ ਬਣ ਗਿਆ ਕਿ ਚੱਲ ਕੋਈ ਨਹੀਂ, ਲੋਕਾਂ ਨੇ ਪਾਤੀਆਂ ਵੋਟਾਂ, ਅਖੀਰਲੇ ਸਾਲ ਜਾ ਕੇ ਦੇਖ ਲਾਂਗੇ। ਪਹਿਲੇ 2 ਸਾਲ ਥੋੜ੍ਹੇ ਸੁਸਤ ਹੋ ਜਾਂਦੇ ਨੇ, 2-3 ਸਾਲ। ਔਰ ਇੱਕ ਇਹਦੇ 'ਚ ਨੁਕਤਾ ਇਹ ਵੀ ਆ, ਅੱਜ ਰਾਜਨੀਤੀ ਜਿਹੜੀ ਆ, ਇਹਨੂੰ ਬਹੁਤ ਵੱਡੀ ਤਾਦਾਦ ਵਿੱਚ ਲੋਕਾਂ ਨੇ ਇਹਨੂੰ ਧੰਦਾ ਵੀ ਬਣਾਇਆ ਹੋਇਆ ਵਾ। ਇਹ ਸੇਵਾ ਭਾਵਨਾ ਘੱਟ ਆ ਤੇ ਧੰਦੇ ਵਾਲੇ ਬਹੁਤ ਵਿੱਚ ਵੜ ਗਏ ਇਹਨੂੰ। ਤੁਸੀਂ ਦੇਖੋਗੇ ਪੋਲੀਟੀਕਲ ਬੰਦਿਆਂ ਦੇ ਬੜੇ ਵੱਡੇ ਵੱਡੇ ਵਪਾਰੀ ਆ ਗਏ ਨੇ, ਖੰਡ ਮਿੱਲਾਂ ਵਾਲੇ ਆ ਗਏ, ਸ਼ਰਾਬ ਦੀਆਂ ਮਿੱਲਾਂ ਵਾਲੇ ਵਿੱਚ ਵੜ ਗਏ, ਬੜੇ ਵੱਡੇ ਪੰਜ ਸਿਤਾਰੇ ਹੋਟਲ ਬਣਾ ਲਏ ਲੋਕਾਂ ਨੇ। ਇਸ ਕਰਕੇ ਜਿਹੜਾ ਵੀ ਕੋਈ ਧੰਦੇ ਦੀ ਨੀਤ ਨਾਲ ਕੰਮ ਕਰੇਗਾ ਰਾਜਨੀਤੀ 'ਚ, ਉਹ ਤੁਹਾਡਾ ਕਿਉਂ ਸਵਾਰੂਗਾ? ਫਰਜ਼ ਕਰੋ ਇੱਕ ਐਮਐਲਏ ਨੇ ਰੁਪਈਆ 3-4 ਕਰੋੜ ਖਰਚ ਕੇ ਐਮਐਲਏ ਬਣਿਆ, ਤੇ ਐਡਾ ਤਾਂ ਉਹ ਸੇਵਾ ਭਾਵਨਾ ਉਹਦੇ 'ਚ ਹੈ ਨਹੀਂ ਗੀ ਕਿ ਹਰ ਵਾਰੀ ਕੋਲੋਂ 3-4 ਕਰੋੜ ਰੁਪਈਆ ਲੁਟਾਇਆ ਕਰੇ ਤੇ ਫਿਰ ਤੁਹਾਡੇ ਵਾਸਤੇ ਕੰਮ ਕਰੇ। ਉਹ ਕੀ ਕਰਦਾ, ਤੁਹਾਡੇ ਤੇ 3-4 ਕਰੋੜ ਲੁਟਾ ਕੇ ਇਲੈਕਸ਼ਨ ਜਿੱਤ ਕੇ ਮੁੜ ਕੇ ਅਗਰ ਦਾਅ ਲੱਗ ਜੇ, ਮੰਤਰੀ ਬਣ ਜੇ, ਤੇ ਫਿਰ ਉਹਦਾ ਕਈ ਗੁਣਾ ਪੈਸੇ ਕਮਾਉਂਦਾ ਤੇ ਪੈਸੇ ਜੇਬਾਂ 'ਚੋਂ ਆਪਣੇ ਜਾਂਦੇ ਅਲਟੀਮੇਟਲੀ। ਚਾਹੇ ਜਿੱਦਾਂ ਦੀ ਵੀ ਰਿਸ਼ਵਤ ਤੁਸੀਂ ਗਿਣ ਲਓ, ਉਹ ਆਪਣੇ ਵਿੱਚੋਂ ਹੀ ਜਾਣੀ ਹੈ। ਇਸ ਕਰਕੇ ਇੱਕ ਤਾਂ ਇਹ ਮਾੜੀ ਗੱਲ ਹੋ ਗਈ ਕਿ ਇਹਦੇ 'ਚ ਰਾਜਨੀਤੀ ਨੂੰ ਇੱਕ ਕਿਸਮ ਦਾ ਵਪਾਰ ਬਣਾ ਲਿਆ ਪੋਲੀਟੀਕਲ ਬੰਦਿਆਂ ਨੇ। ਥੋੜ੍ਹੇ ਬੰਦੇ ਹੈਗੇ ਨੇ ਜਿਹੜੇ ਹਲੇ ਵੀ ਇਸ ਨੂੰ ਸੇਵਾ ਭਾਵਨਾ ਨਾਲ, ਇਮਾਨਦਾਰੀ ਨਾਲ ਕਰਦੇ ਨੇ। ਸ਼ਾਇਦ ਤਾਈਓ ਹਲੇ ਰਿੜਦਾ ਰੁੜਦਾ ਸਿਸਟਮ ਤੁਰਿਆ ਜਾਂਦਾ। ਦੋਸਤੋ, ਪੰਜਾਬ ਜਿਹੜਾ ਵਾ, ਇਹ ਦੇਸ਼ ਦਾ ਇੱਕ ਨੰਬਰ ਸੂਬਾ ਸੀ, ਆਪਣੇ ਨੇੜੇ ਤੇੜੇ ਵੀ ਕੋਈ ਨਹੀਂ ਸੀ। ਇੱਕ ਤਾਂ ਉਹਨਾਂ ਨੇ ਇੱਕ ਨੰਬਰ, ਫਿਰ ਪਿੱਛੇ ਦੋ, ਇੱਕ ਇਹਦੇ ਥੱਲੇ ਆ। ਚੁੱਪ ਕਰਾਉਣਾ ਪੈਣਾ ਨਿਆਣਿਆਂ ਨੂੰ। ਆ ਤੁਸੀਂ ਪਿੱਛੇ ਚੁੱਪ ਕਰੋ, ਬੱਚਿਆਂ ਨੂੰ ਚੁੱਪ ਕਰਾਉਣਾ। ਸਾਡੇ ਨੇੜੇ ਤੇੜੇ ਵੀ ਕੋਈ ਨਹੀਂ ਸੀ। ਔਰ ਮੈਂ 1985 ਚ ਆਪਣੀ ਵਿੱਦਿਆ ਖਤਮ ਕਰ ਰਿਹਾ ਸੀ ਕਾਲਜ ਦੀ। ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਤੁਹਾਡੇ ਨਗਰ ਦਾ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਢੀਂਡਸਾ, ਇਕੱਠੇ ਸੀ ਅਕਾਲੀ ਦਲ ਵਿੱਚ, ਅੱਗੇ ਪਿੱਛੇ ਮਿਨਿਸਟਰ ਹੋਇਆ ਕਰਦੇ ਸੀਗੇ। ਤੇ 85 ਵਿੱਚ ਸਾਡੀ ਸਟੇਟ ਦੇ ਉੱਤੇ, ਪੰਜਾਬ ਤੇ ਕੋਈ ਕਰਜ਼ਾ ਨਹੀਂ ਸੀਗਾ। ਇਹ ਅੰਗਰੇਜ਼ੀ ਚ ਕਹਿੰਦੇ ਰੈਵਨਿਊ ਸਰਪਲਸ ਸਟੇਟ ਸੀ। ਪਿਛਲੇ 4 ਦਹਾਕਿਆਂ 'ਚ ਜੋ ਵਿਗਾੜ ਹੋਇਆ, ਅੱਜ ਅਸੀਂ ਕਿੱਥੇ ਖੜੇ ਆ? ਲਗਭਗ 3 ਲੱਖ ਕਰੋੜ ਦਾ, 3.5 ਲੱਖ ਕਰੋੜ ਦੇ ਕਰਜ਼ੇ ਤੇ ਖੜੇ ਆ। 3.5 ਲੱਖ ਕਰੋੜ। ਇਹਦਾ ਵਿਆਜ ਕਿੰਨਾ ਭਰ ਰਹੇ ਅਸੀਂ? ਲਗਭਗ 31,000 ਕਰੋੜ। ਅੱਛਾ, ਇਹ ਜਿਹੜੇ ਨਸ਼ੇ ਆ, ਭ੍ਰਿਸ਼ਟਾਚਾਰ, ਇਹ ਸਾਰਾ ਗੰਦ ਇਹ ਹੁਣ ਪਿੱਛੇ ਪਿਆ ਵਾ। ਉਦੋਂ 85 ਵਿੱਚ ਮੈਨੂੰ ਅੱਛੀ ਤਰ੍ਹਾਂ ਯਾਦ ਆ, ਕੋਈ ਚਿੱਟੇ ਦਾ ਨਾਮੋ ਨਿਸ਼ਾਨ ਨਹੀਂ ਸੀ। ਸ਼ਰਾਬ ਪੀਂਦੇ ਸੀ ਲੋਕੀ, ਪਰ ਉਹ ਵੀ ਕੋਈ ਏਦਾਂ ਨਹੀਂ ਸੀ ਵੀ ਇਸ ਲੈਵਲ ਦੇ ਉੱਤੇ ਚਲੇ ਗਈ ਸੀ ਕਿ ਪੈਲਸਾਂ ਦੇ ਵਿੱਚ ਭੰਗੜੇ ਪੈ ਰਹੇ ਨੇ, ਡੀਜੇ ਵੱਜ ਰਹੇ ਨੇ। ਸਾਦਾ ਜਿਹਾ ਕੰਮ ਸੀਗਾ, ਵਿਆਹ ਵੀ ਸਾਦੇ ਸੀ, ਰਹਿਣਾ ਸਹਿਣਾ ਵੀ ਠੀਕ ਸੀਗਾ। ਤੇ 40-50 ਸਾਲ ਵਿੱਚ ਐਸੀ ਕਰਵਟ ਆਈ ਕਿ ਆਪਾਂ ਅੱਜ ਇਸ ਦੇਸ਼ ਵਿੱਚ ਹੇਠਲੀ ਕਤਾਰ 'ਚ ਆ ਕੇ ਖੜੇ ਹੋ ਗਏ। ਔਰ ਇਹਦੇ ਸਿੱਧੇ ਸਿੱਧੇ ਜ਼ਿੰਮੇਵਾਰ ਅਕਸਰ ਜਿਹਨਾਂ ਨੇ ਰਾਜ ਕੀਤਾ, ਤੁਹਾਡਾ ਤਾਂ ਕੋਈ ਕਸੂਰ ਹੀ ਨਹੀਂਗਾ। ਤੁਸੀਂ ਤਾਂ ਪਹਿਲਾਂ ਵੀ ਮਿਹਨਤ ਕਰਦੇ ਸੀ, ਹੁਣ ਵੀ ਮਿਹਨਤ ਕਰਦੇ ਹੋ। ਤੁਸੀਂ ਪਹਿਲਾਂ ਵੀ ਟੈਕਸ ਦਿੰਦੇ ਸੀਗੇ, ਹੁਣ ਵੀ ਟੈਕਸ ਦਿੰਦੇ ਹੋ। ਟੈਕਸ ਮਤਲਬ ਇਨਕਮ ਟੈਕਸ ਨਹੀਂ, ਪਰ ਤੁਸੀਂ ਸਾਬਣ, ਤੇਲ, scooter, tractor, diesel, petrol, ration, ਹਰ ਇੱਕ ਚੀਜ਼ ਤੇ ਜੀਐਸਟੀ ਦਿੰਦੇ ਹੋ। ਇਹ ਮੇਰਾ ਹਿਸਾਬ ਹੈ ਕਿ ਰਾਜ ਕਰਨ ਵਾਲੀ, ਜਿਹੜੀ ਰਾਜ ਕਰਨ ਵਾਲੀ ਜਮਾਤ, ਰਾਜ ਕਰਨ ਜਮਾਤ ਸੀ, ਇਹ ਉਹਨਾਂ ਦਾ ਕਸੂਰ ਸੀ, ਉਹਨਾਂ ਦੇ ਜ਼ਿੰਮੇਵਾਰ। ਚਲੋ, ਮਗਰਲੇ ਬਹੁਤ ਮਾੜੇ ਹੋਏ, ਅਕਾਲੀ ਮਾੜੇ ਸੀ, ਕਾਂਗਰਸੀ ਮਾੜੇ ਸੀ, ਤੇ ਲੋਕਾਂ ਨੇ ਉਹਨਾਂ ਨੂੰ ਸਜ਼ਾ ਵੀ ਦਿੱਤੀ। ਉਹਨਾਂ ਨੂੰ ਪਿਛਲੀ ਵਾਰ 2022 ਚ, ਯਾਰ ਆਵਾਜ਼ ਠੀਕ ਕਰੋਗੇ ਪਲੀਜ਼, ਉਹਨਾਂ ਨੇ 2022 ਦੇ ਵਿੱਚ ਸਜ਼ਾ ਵੀ ਦਿੱਤੀ ਔਰ ਸਾਰੀਆਂ ਪੁਰਾਣੀਆਂ ਪਾਰਟੀਆਂ ਨੂੰ ਕੱਢ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਤੀ। ਔਰ ਬਣਾਈ ਵੀ ਕਿਤੇ 58-60 ਐਮਐਲਏ ਦੀ ਨਹੀਂ ਬਣਾਈ ਵੀ ਤਕਰੀਬਨ 92 ਐਮਐਲਏ, ਔਰ ਬੜੀ ਉਮੀਦ ਨਾਲ ਬਣਾਈ ਤੇ ਉਹਨਾਂ ਨੇ ਵੀ ਬੜੇ ਵਾਅਦੇ ਕੀਤੇ ਕਿ ਅਸੀਂ ਬਹੁਤ ਵਧੀਆ ਰਾਜਨੀਤੀ ਕਰਾਂਗੇ, ਸਾਫ਼ ਸੁਥਰੀ ਕਰਾਂਗੇ, ਪੈਸੇ ਵਾਲੇ ਨਹੀਂ ਕਰਾਂਗੇ, ਅਸੀਂ ਕੋਈ ਨਾ ਕੋਈ ਮਿਆਰ ਰੱਖਾਂਗੇ। ਪਰ ਦੋਸਤੋ, 2 ਸਾਲਾਂ ਦੇ ਵਿੱਚ ਜਿਹੜਾ ਅਕਾਲੀਆਂ ਨੇ ਤੇ ਕਾਂਗਰਸ ਨੇ 40-50 ਸਾਲ ਚ ਲੋਕਾਂ ਨੂੰ ਨਿਰਾਸ਼ ਕੀਤਾ, ਇਹਨਾਂ ਨੇ 2 ਸਾਲ ਚ ਕਰ ਦਿੱਤਾ। ਹਰ ਆਪਣਾ ਵਾਅਦਾ, ਜੋ ਵਾਅਦਾ ਆਪ ਕੀਤਾ, ਉਸੇ ਨੂੰ ਪਹਿਲਾਂ ਤੋੜਿਆ ਲੋਕਾਂ ਦੀ ਕਚਹਿਰੀ ਦੇ ਸਾਹਮਣੇ। ਆਖਿਆ ਜੀ ਅਸੀਂ ਤਾਂ ਵੀਆਈਪੀ ਕਲਚਰ ਖਤਮ ਕਰਾਂਗੇ। ਅੱਜ ਮੇਰਾ ਖਿਆਲ ਹੈ ਵੀ ਜਿੰਨਾ ਵੀਆਈਪੀ ਕਲਚਰ ਭਗਵੰਤ ਮਾਨ, ਕੇਜਰੀਵਾਲ ਜਿੰਨੀ ਸ਼ਾਨੋ ਸ਼ੌਕਤ ਨਾਲ, ਸ਼ਾਇਦ ਏਡਾ ਤਾਂ ਅਮਰਿੰਦਰ ਸਿੰਘ ਰਜਵਾੜਾ ਸੀਗਾ, ਉਹਨੇ ਵੀ ਨਹੀਂ ਕੀਤਾ, ਉਹ ਤਾਂ ਜੰਮਿਆ ਰਜਵਾੜਾ ਸੀਗਾ। ਇਹ ਤਾਂ ਕੱਲ ਪਰਸੋਂ ਸਾਦੇ ਦੇ ਘਰਾਂ ਚੋਂ ਉੱਠ ਕੇ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਘੁੰਮਦਾ ਭਗਵਾਨ, 1000। ਆ ਟੋਯੋਟਾ ਲੈਕਸਸ ਗੱਡੀਆਂ ਜਿਹੜੀਆਂ 5-5 ਕਰੋੜ ਦੀਆਂ ਝੂਟਦੇ ਨੇ, ਸਾਰਾ ਟੱਬਰ ਵਿੱਚੇ ਮਾਤਾ ਜੀ ਚੜੇ ਹੋਏ ਨੇ, ਉਹ ਭੈਣ ਜੀ ਅਲੱਗ ਲਈ ਫਿਰਦੇ ਨੇ, ਸੋਨਿਆਂ ਨਾਲ ਲੱਦੇ ਪਏ ਨੇ, ਪਤਾ ਨਹੀਂ ਕਿੱਥੋਂ ਆ ਗਿਆ ਸੋਨਾ, ਆ ਸਾਰੀਆਂ ਬਾਹਾਂ ਭਰੀਆਂ ਪਈਆਂ ਨੇ। ਕੇਜਰੀਵਾਲ ਸਾਹਿਬ 50-50 ਕਰੋੜ ਦੀਆਂ ਦੇ ਸਰਕਾਰੀ ਘਰ ਜਿਹੜਾ ਉੱਥੇ 50 ਕਰੋੜ ਰੁਪਇਆ ਹੋਰ ਖਰਚ ਕੀਤਾ ਉੱਤੇ, ਉਹਦਾ ਨਾਮ ਪੈ ਗਿਆ ਸ਼ੀਸ਼ ਮਹਿਲ। ਏਦਾਂ ਤਾਂ ਕਿਸੇ ਦਿੱਲੀ ਦੇ ਮੁੱਖ ਮੰਤਰੀ ਨੇ ਕੀਤਾ ਹੀ ਨਹੀਂ ਸੀਗਾ। ਇਸ ਤਰ੍ਹਾਂ ਕਰਕੇ ਉਹਨਾਂ ਨੇ ਜੋ ਆਪਣੇ ਅਸੂਲ ਸੀ ਉਹ ਤੋੜੇ। ਫਿਰ ਕਹਿੰਦੇ ਜੀ ਅਸੀਂ ਤਾਂ ਸਾਦੇ ਜਿਹੇ ਬੰਦਿਆਂ ਨੂੰ ਅੱਗੇ ਲੈ ਕੇ ਆਇਆ ਕਰਾਂਗੇ ਰਾਜਨੀਤੀ 'ਚ। ਚਲੋ ਪਹਿਲਾਂ ਆਹ ਸਕੂਟਰ ਵਾਲੀ ਕੁੜੀ ਲੈਣ ਦੀ ਭਰਾਜ ਦਿਖਾਉਣ ਵਾਸਤੇ, ਇੱਕ ਕੋਈ ਲਾਭ ਸਿੰਘ ਉੱਗੋ ਕੇ ਮੋਬਾਈਲਾਂ ਵਾਲਾ ਚੱਕ ਲਿਆਂਦਾ, ਪੰਜ ਸੱਤ ਹੋਰ ਇਦਾਂ ਦੇ ਲੈਣ ਦੇ। ਪਰ ਹੁਣ ਇਹ ਸਾਰੇ ਵੀਆਈਪੀ ਬਣੇ ਹੋਏ ਨੇ, ਸਾਰੇ ਕਮਾਂਡੋ ਚੱਕੀ ਫਿਰਦੇ ਨੇ, ਸਾਰੇ ਹੂਟਰ ਮਾਰ ਮਾਰ ਕੇ ਤੁਹਾਡੇ ਲਾਗੇ ਲੰਘਦੇ ਨੇ। ਇੱਕ ਤਾਂ ਇਹਨਾਂ ਨੇ ਵੱਡਾ ਵਾਅਦਾ ਆਪਣਾ ਇਹ ਤੋੜਿਆ, ਲੋਕੀ ਤੰਗ ਸੀਗੇ, ਲੋਕੀ ਚਾਹੁੰਦੇ ਸੀਗੇ ਕਿ ਯਾਰ ਜਿੱਦਾਂ ਅਸੀਂ ਰਹਿੰਦੇ ਹਾਂ ਤੇ ਨੇੜੇ ਤੇੜੇ ਰਹੋ, ਚਲੋ ਦੋ ਚਾਰ ਗਨਮੈਨ ਰੱਖ ਲਓ, ਮੁੱਖ ਮੰਤਰੀ ਆ ਤੂੰ ਪੰਜ ਸੱਤ ਗੱਡੀਆਂ ਰੱਖ ਲੈ ਪੁਲਿਸ ਦੇ ਅੱਗੇ ਪਿੱਛੇ, 100 ਗੱਡੀ ਦੀ ਕੀ ਲੋੜ ਹੈਗੀ ਆ। ਦੂਸਰਾ ਇਹਨੇ ਵਾਅਦਾ ਤੋੜਿਆ ਜਿਹੜਾ ਇਹ ਕਹਿੰਦੇ ਸੀਗੇ ਕਿ ਅਸੀਂ ਲੋਕਾਂ ਨੂੰ ਪੁੱਛ ਕੇ ਕੰਮ ਕਰਾਂਗੇ, ਪੰਜਾਬ ਦੇ ਲੋਕਾਂ ਨੂੰ ਕੰਮ ਪੁੱਛ ਕੇ ਹਰ ਕਰਾਂਗੇ, ਉਹਨੂੰ ਕਹਿੰਦੇ ਸੀ ਇਹ ਸਵਰਾਜ ਮਾਡਲ। ਅੱਛਾ, 92 ਜਿੱਤ ਗਏ, ਇਹਨਾਂ ਨੇ 7 ਰਾਜ ਸਭਾ ਦੇ ਮੈਂਬਰ ਬਣਾਉਣੇ ਸੀ ਪੰਜਾਬ ਚੋਂ, ਜਿਹੜੇ ਐਮਐਲਏ ਨੇ ਚੁਣਦੇ ਸੀ। ਦੋਸਤੋ, ਕੌਣ ਚੁਣਿਆ? ਕੋਈ ਚੰਗਾ ਪੰਜਾਬ ਦਾ ਬੁੱਧੀਜੀਵੀ ਨਹੀਂ ਚੁਣਿਆ, ਕੋਈ ਚੰਗਾ ਝਾੜੂ ਦਾ ਪੜ੍ਹਿਆ ਲਿਖਿਆ ਨੌਜਵਾਨ, ਕੋਈ PhD, ਕੋਈ ਅੱਛਾ ਮੁੰਡਾ ਜਿਹੜਾ ਰਾਜ ਸਭਾ 'ਚ ਬੋਲਦਾ, ਕੋਈ ਪੰਜਾਬ ਦਾ ਕੋਈ ਲਿਖਾਰੀ ਚੁਣ ਲੈਂਦੇ, ਕੋਈ ਚੰਗਾ ਕਿਸਾਨ ਆਗੂ ਚੁਣ ਲੈਂਦੇ ਜਿਹੜਾ ਰਾਜ ਸਭਾ ਜਾ ਕੇ ਗੱਲ ਕਰਦਾ। ਕੌਣ ਚੁਣਿਆ ਰਾਜ ਸਭਾ? ਅਸ਼ੋਕ ਮਿੱਤਲ। ਕੌਣ ਹੈ ਇਹ? ਲਵਲੀ ਯੂਨੀਵਰਸਿਟੀ ਸਾਡੇ ਜਲੰਧਰ ਦੀ 650 ਕਿੱਲੇ ਦਾ ਮਾਲਕ, 25,000 ਕਰੋੜ ਦੀ ਯੂਨੀਵਰਸਿਟੀ।
ਉਹਨੇ ਪੈਸੇ ਦਿੱਤੇ ਕੇਜਰੀਵਾਲ ਨੂੰ ਤੇ ਰਾਜ ਸਭਾ ਦਾ ਮੈਂਬਰ ਬਣ ਗਿਆ। ਇੱਕ ਬਣਾਇਆ ਇਹਨਾਂ ਨੇ ਲੁਧਿਆਣੇ ਦਾ ਸੰਜੀਵ ਅਰੋੜਾ, ਕਾਰੋਬਾਰੀ, ਬਿਲਡਰ, ਕੋਲੋਨਾਈਜ਼ਰ, ਔਰ ਜਿਹੜੇ 40-50 ਮੰਜ਼ਲੇ ਫਲੈਟ ਬਣਾਉਂਦੇ ਨੇ, ਦਿੱਲੀ ਰਹਿੰਦਾ, ਉਹ ਬਣ ਗਿਆ। ਇਹ ਕਿੱਦਾਂ ਬਣ ਗਏ? ਤੁਹਾਨੂੰ ਪਤਾ ਵਾ ਕਿ ਦਿੱਲੀ ਦੇ ਵਿੱਚ ਸਾਰੀਆਂ ਪਾਰਟੀਆਂ, ਇਹ ਚੱਲਦਾ ਕੰਮ, ਪਰ ਕੇਜਰੀਵਾਲ ਨੇ ਕਿਉਂ ਚਲਾਇਆ? ਦੂਜੀਆਂ ਤਾਂ ਮਾੜੀਆਂ ਸੀ, ਉਹ ਬੜੇ ਗੰਦੇ ਸੀ। ਤੁਹਾਨੂੰ ਪਤਾ ਦਿੱਲੀ ਦੇ ਵਿੱਚ ਰਾਜ ਸਭਾ ਦੀ ਸੀਟ 100 ਕਰੋੜ ਰੁਪਏ ਨੂੰ ਵਿਕਦੀ ਹੈ। ਜਿਹੜੇ ਅਮੀਰ ਆਦਮੀ ਬੈਠੇ ਨਾ ਆਪਣੇ ਇੱਥੇ ਬਿੱਲਾਂ ਲਾਉਣ ਵਾਸਤੇ ਐਮਪੀ ਰਾਜ ਸਭਾ ਕਹਿਣਾ ਕੋਨਾ। ਆ ਜਿਹੜਾ ਅਸ਼ੋਕ ਮਿੱਤਲ ਮੈਂ ਨਾਮ ਲਿਆ, ਸੰਜੀਵ ਅਰੋੜਾ, ਤੁਸੀਂ ਤਾਂ ਜਾਣਦੇ ਵੀ ਨਹੀਂਗੇ, ਉਹ ਕਦੀ ਬੋਲੇ ਵੀ ਨਹੀਂ ਪੰਜਾਬ ਦੇ ਵਾਸਤੇ। ਇਹਨਾਂ ਨੇ ਪੈਸੇ ਲੈ ਕੇ ਐਮਪੀ ਬਣਾਏ। ਅੱਛਾ, ਅਗਲੇ ਬਣਾਏ ਰਾਘਵ ਚੱਢਾ, ਇੱਕ ਬਣਾਇਆ ਸੰਦੀਪ ਪਾਠਕ, ਜਿਹੜੇ ਪੰਜਾਬੀ ਸਾਈਨ ਵੀ ਨਹੀਂ ਕਰ ਸਕਦੇ, ਲਿਖਣਾ ਪੜ੍ਹਨਾ ਤਾਂ ਬਹੁਤ ਹੀ ਦੂਰ ਦੀ ਗੱਲ ਹੈ, ਪੰਜਾਬੀ 'ਚ ਸਾਈਨ ਇੱਕ ਸ਼ਬਦ ਨਹੀਂ ਬੋਲ ਸਕਦੇ। ਅੱਛਾ, ਖਹਿਰੇ ਨੂੰ ਕਹਿੰਦੇ ਆ ਇਹ ਤਾਂ ਬਾਹਰੋਂ ਆ ਗਿਆ ਸੰਗਰੂਰ ਲੜਨ। ਉਹ ਅੰਦਰਲੇ ਹੋ ਗਏ ਜਿਹੜੇ ਦਿੱਲੀ ਜੰਮੇ ਤੇ ਇਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਜਿਹੜੇ ਪੰਜਾਬ ਲਈ ਕਦੀ ਖੜਨਗੇ ਨਹੀਂ ਜ਼ਿੰਦਗੀ 'ਚ, ਉਹ ਅੰਦਰਲੇ। ਖਹਿਰਾ ਬਾਹਰਲਾ, ਜਿਹੜਾ ਪਿਛਲੇ 3 ਦਹਾਕਿਆਂ ਤੋਂ ਲੋਕਾਂ ਲਈ ਲੜੀ ਤੁਰਿਆ ਆਉਂਦਾ ਵਾ। ਦੋਸਤੋ, ਮੇਰੇ ਤੇ 17 ਮੁਕੱਦਮੇ ਕੀਤੇ ਸਰਕਾਰਾਂ ਨੇ ਸਮੇਤ ਇਹਨਾਂ ਬੇਵਕੂਫਾਂ ਨੇ। 17 ਮੁਕੱਦਮੇ ਚੱਲੇ, ਜੇਲ੍ਹਾਂ 'ਚ ਗਿਆ। ਮੇਰੇ ਪਿਤਾ ਜੀ ਨੇ ਜੇਲ੍ਹਾਂ ਐਨਐਸਏ ਬਹੁਤ ਤਿੰਨ ਚਾਰ ਐਨਐਸਏ ਕੱਟੀਆਂ, ਅਗਰਤਲਾ ਤ੍ਰਿਪੁਰਾ ਜੇਲ੍ਹ 'ਚ, ਇੱਕ ਵੈਸਟ ਬੰਗਾਲ ਲਾਗੇ, ਇੱਕ ਹਜ਼ਾਰੀਬਾਗ ਬਿਹਾਰ 'ਚ। ਉੱਥੇ ਜਾ ਕੇ ਮੈਂ ਛੋਟਾ ਜਿਹਾ ਮੁਲਾਕਾਤਾਂ ਕਰਕੇ ਆਉਂਦਾ ਹੁੰਦਾ ਸੀ। ਅਸੀਂ ਬਾਹਰਲੇ ਹੋ ਗਏ ਜਿਹੜੇ ਰੋਜ਼ ਲੜਦੇ ਲੋਕਾਂ ਦੇ ਵਾਸਤੇ, ਜਿਹੜੇ ਕਿਸਾਨਾਂ ਨਾਲ ਖੜਦੇ, ਜਿਹੜੇ ਸਿੱਧੂ ਮੂਸੇਵਾਲੇ ਦੇ ਟੱਬਰ ਨਾਲ ਖੜਦੇ, ਜਿਹੜੇ ਭਾਈ ਅੰਮ੍ਰਿਤਪਾਲ ਤੇ ਐਨਐਸਏ ਲਾਉਣ ਦਾ ਵਿਰੋਧ ਕਰਦੇ, ਜਿਹੜੇ ਸ਼ੁਭਕਰਨ ਦੀ ਮੌਤ ਤੇ ਬਠਿੰਡੇ ਪਹੁੰਚ ਕੇ ਉਹਦੀ ਮਦਦ ਕਰਦੇ, ਅਸੀਂ ਬਾਹਰਲੇ ਹੋ ਗਏ। ਤੇ ਰਾਘਵ ਚੱਢਾ ਤੇ ਸੰਦੀਪ ਪਾਠਕ, ਮੀਤ ਹੇਅਰ ਕਹਿੰਦਾ ਅੰਦਰਲੇ ਹੋ ਗਏ। ਉਹ ਵਾਹ, ਉਹ ਬੱਲੇ ਸ਼ੇਰੋ, ਐਡੇ ਝੂਠੇ ਤੁਸੀਂ ਆ, ਤੁਹਾਨੂੰ ਕੋਈ ਸ਼ਰਮ ਵੀ ਹੈ ਨਹੀਂ। ਇੱਕ ਤਾਂ ਆਦਮੀ ਹੁੰਦਾ ਨਾ ਜੋ ਝੂਠ ਬੋਲਦਾ, ਉਹ ਥੋੜਾ ਸੰਗ ਕੇ ਬੋਲਦਾ, ਇਹ ਝੂਠ ਵੀ ਬੜੇ ਛਾਤੀਆਂ ਚੌੜੀਆਂ ਕਰਕੇ ਬੋਲਦੇ ਨੇ।